ਅੱਜ ਮੈਨੂੰ ਪੂਰੇ 15 ਸਾਲ ਹੋ ਗਏ ਨੇ ਕੈਨੇਡਾ ਆਈ ਨੂੰ।" ਬਿੰਦੀ ਨੇ ਬਰੈੱਡਾਂ ਵਾਲੀ ਟਰੇ ਓਵਨ 'ਚੋਂ ਕੱਢਦੀ ਨੇ ਆਖਿਆ। "ਇਹਨਾਂ 15 ਸਾਲਾਂ ਵਿੱਚ ਤੂੰ ਕਿੰਨੀ ਵਾਰੀ ਪੰਜਾਬ ਗਈ?" ਬੇਕਰੀ ਵਿੱਚ ਨਾਲ ਹੀ ਕੰਮ ਕਰਦੀ ਕੁੜੀ ਨੇ ਗਿੰਦਰ ਨੂੰ ਪੁੱਛਿਆ। "ਪਹਿਲਾਂ ਤਾਂ ਹਰ ਸਾਲ ਹੀ ਦੌੜ ਜਾਂਦੀ ਸੀ ਵਿਆਹ ਕਰਵਾਉਣ ਦੇ ਚਾਅ ਨਾਲ, ਪਰ ਵਿਆਹ ਵਿਚਾਰੀ ਦਾ ਅਜੇ ਤੱਕ ਨਹੀਂ ਹੋਇਆ।" ਇਹ ਕਹਿ ਕੇ ਕੋਲ ਖਲੋਤੀ ਨਿੰਮੋ ਖਿੜਖਿੜਾ ਕੇ ਹੱਸਣ ਲੱਗ ਪਈ। ਨਿੰਮੋ ਦਾ ਹਾਸਾ ਸੁਣ ਕੇ ਬਿੰਦੀ ਦਾ ਦਿਲ ਕਰੇ ਕਿ ਬੰਨਾਂ ਨਾਲ ਭਰੀ ਟਰੇ ਉਸ ਦੇ ਸਿਰ ਵਿੱਚ ਮਾਰੇ। ਫੇਰ ਵੀ ਆਪਣੇ ਗੁੱਸੇ ਨੂੰ ਲੁਕਾਉਂਦੀ ਹੋਈ ਚੁੱਪ ਹੀ ਰਹੀ। ਬਿੰਦੀ ਜਦੋਂ ਪੰਜਾਬ ਆਪਣੇ ਮਾਂ-ਬਾਪ ਕੋਲ ਵਿਆਹ ਕਰਵਾਉਣ ਲਈ ਜਾਂਦੀ ਤਾਂ ਉਹ ਇੱਕ-ਦੋ ਸਾਲ ਦੀ ਉਡੀਕ ਕਰਨ ਲਈ ਕਹਿ ਦਿੰਦੇ। ਬਿੰਦੀ ਬਹੁਤ ਹੀ ਸਾਊ ਕੁੜੀ ਹੋਣ ਕਾਰਨ ਉਸ ਤਰ੍ਹਾਂ ਹੀ ਮੰਨ ਜਾਂਦੀ। ਜਦੋਂ ਉਸ ਦੇ ਮਾਸੀ-ਮਾਸੜ ਜੀ ਕੈਨੇਡਾ ਆਪਣੇ ਪੁੱਤਰ ਕੋਲ ਆਏ ਸਨ, ਉਸ ਨੂੰ ਵੀ ਆਪਣੀ ਧੀ ਬਣਾ ਕੇ ਲਿਆਏ ਸਨ। ਬਹੁਤ ਚਿਰ ਉਹ ਆਪਣੇ ਮਾਸੀ-ਮਾਸੜ ਜੀ ਨੂੰ ਹੀ ਆਪਣੇ ਮੰਮੀ-ਡੈਡੀ ਦੱਸਦੀ ਰਹੀ। ਹੌਲੀ-ਹੌਲੀ ਸਭ ਨੂੰ ਪਤਾ ਲੱਗ ਗਿਆ ਸੀ ਕਿ ਉਸ ਦੇ ਮਾਂ-ਬਾਪ ਪੰਜਾਬ ਵਿੱਚ ਹੀ ਹਨ। ਬਹੁਤ ਦੇਰ ਤੋਂ ਬਿੰਦੀ ਦੋ-ਦੋ ਸ਼ਿਫਟਾਂ ਕੰਮ ਕਰ ਰਹੀ ਸੀ। ਆਪਣੇ ਖ਼ਰਚੇ ਜੋਗੇ ਪੈਸੇ ਰੱਖ ਕੇ ਬਾਕੀ ਮਾਂ-ਪਿਓ ਕੋਲ ਭੇਜ ਦਿੰਦੀ ਸੀ। ਪਹਿਲਾਂ ਮਾਸੀ-ਮਾਸੜ ਕੋਲ ਰਹਿਣ ਕਰਕੇ ਖ਼ਰਚਾ ਵੀ ਬਹੁਤਾ ਨਹੀਂ ਹੁੰਦਾ ਸੀ। ਪਿਛਲੇ ਸਾਲ ਤੋਂ ਹੀ ਕਿਸੇ ਕੁੜੀ ਨਾਲ ਬੇਸਮੈਂਟ ਵਿੱਚ ਰਹਿ ਰਹੀ ਸੀ। ਜਦੋਂ ਬਿੰਦੀ ਦੀ ਮਾਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਕਹਿਣ ਲੱਗੀ, "ਬਿੰਦੀ, ਮਿੱਠੀ ਪਿਆਰੀ ਹੋ ਕੇ ਮਾਸੀ ਵਿੱਚ ਹੀ ਰਹਿ ਜਾਂਦੀ, ਤੇਰੇ ਪੈਸੇ ਤਾਂ ਬਚਦੇ ਰਹਿੰਦੇ।" "ਬੀਬੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੈ ਕਿ ਮਾਸੜ ਜੀ ਆਪਣੇ ਭਤੀਜੇ ਦੇ ਰਿਸ਼ਤੇ ਨੂੰ ਕਹਿੰਦੇ ਨੇ। ਪੁੱਤ, ਲਾਰਾ ਲਾਈ ਜਾਂਦੇ ਐ, ਆਪਣਾ ਮਤਲਬ ਕੱਢਣ ਵਾਲੇ ਬਣੀਦੈ। ਮੇਰੇ ਕੋਲੋਂ ਇਸ ਤਰ੍ਹਾਂ ਨਹੀਂ ਹੁੰਦਾ।" "ਅੱਛਾ ਚੱਲ, ਮਾਸੜ ਨੂੰ ਛੱਡ, ਅਸੀਂ ਤੇਰੇ ਲਈ ਡਾਕਟਰ ਜਾਂ ਵਕੀਲ ਮੁੰਡਾ ਲੱਭਾਂਗੇ। ਐਤਕੀਂ ਪੈਸੇ ਛੇਤੀ ਭੇਜ ਦੇਈਂ। ਤੇਰੇ ਵੀਰੇ ਜਿੰਦੂ ਨੂੰ ਪੜ੍ਹਨ ਲਈ ਹੋਸਟਲ ਵਿੱਚ ਪਾਉਣਾ ਏ।" ਬਿੰਦੀ ਦੇ ਪੈਸੇ ਨਾਲ ਪਿੰਡ ਵਿੱਚ ਸੋਹਣਾ ਘਰ ਵੀ ਬਣ ਗਿਆ, ਟਰੈਕਟਰ ਆ ਗਿਆ ਤੇ ਭਰਾ ਹੋਸਟਲ ਵਿੱਚ ਪੜ੍ਹਦਾ। ਪੜ੍ਹਦਾ ਘੱਟ ਤੇ ਮੌਜ-ਮਸਤੀ ਜ਼ਿਆਦਾ ਕਰਦਾ। ਅਜੇ ਬਿੰਦੀ ਨੂੰ ਆਪਣੇ ਨਾਲੋਂ ਜ਼ਿਆਦਾ ਆਪਣੇ ਮਾਪਿਆਂ ਦੀ ਫ਼ਿਕਰ ਹੁੰਦੀ। ਪਰ ਜਦੋਂ ਉਸ ਨਾਲ ਕੰਮ ਕਰਦੀਆਂ ਕੁੜੀਆਂ ਇੱਕ-ਦੂਜੀ ਨੂੰ ਗੁੱਝੀਆਂ ਟਿੱਚਰਾਂ ਕਰਦੀਆਂ ਤਾਂ ਉਸ ਦਾ ਦਿਲ ਵੀ ਵਿਆਹ ਕਰਵਾਉਣ ਨੂੰ ਕਰਦਾ। ਗਿੰਦਰ ਉਸ ਦੇ ਮੂੰਹ ਨੂੰ ਦੇਖ ਕੇ ਇਹ ਭੇਦ ਸਮਝ ਜਾਂਦੀ ਤੇ ਕਹਿ ਦਿੰਦੀ, "ਬਿੰਦੀ, ਆਪਣੇ ਘਰਦਿਆਂ ਤੋਂ ਵਿਆਹ ਦੀ ਆਸ ਛੱਡ ਦੇ। ਉਹਨਾਂ ਨੇ ਤਾਂ ਤੈਨੂੰ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਹੀ ਸਮਝ ਰੱਖਿਐ। ਉਹਨਾਂ ਸਹਿਜੇ ਕੀਤਾ ਤੇਰਾ ਵਿਆਹ ਨਾ। ਮੈਂ ਤੈਨੂੰ ਬਥੇਰਾ ਕਿਹੈ।" ਨਿੰਮੋ ਨੇ ਆਪਣਾ ਦਾਅ ਦੱਸਿਆ। "ਮੇਰਾ ਭਰਾ ਪੰਜਾਬ ਤੋਂ ਮੰਗਾ ਲੈ, ਅਸੀਂ ਰਲ-ਮਿਲ ਕੇ ਤੈਨੂੰ ਵਿਆਹ ਦੇਵਾਂਗੇ, ਤੁਸੀਂ ਐਸ਼ ਕਰਿਓ।" ਪਰ ਇਹ ਕੰਨ ਨਹੀਂ ਧਰਦੀ। ਮਾਪਿਆਂ ਦੀ ਆਸ 'ਤੇ ਬੈਠੀ ਨੇ ਬੁੱਢੀ ਹੋ ਜਾਣੈ। "ਦੀਦੀ, ਤੁਸੀਂ ਮੇਰੇ ਘਰਦਿਆਂ ਦੇ ਖ਼ਿਲਾਫ਼ ਕੋਈ ਗੱਲ ਨਾ ਕਰਿਆ ਕਰੋ। ਕਦੀ ਮਾਪੇ ਵੀ ਕੁਮਾਪੇ ਹੋ ਸਕਦੇ ਐ ਭਲਾ?"
ਇੱਕ ਹੋਰ ਕੁੜੀ ਬੋਲੀ, "ਭੋਲੀਏ ਭੈਣੇ ਮੇਰੀਏ, ਇਹ ਕਲਯੁੱਗ ਹੈ। ਮਤਲਬ ਦੀ ਖਾਤਰ ਬਥੇਰੇ ਮਾਪੇ ਕੁਮਾਪੇ ਹੁੰਦੇ ਵੇਖੇ ਨੇ। ਅੱਗੇ ਤਾਂ ਸਹੁਰੇ ਨੂੰਹਾਂ ਦੇ ਦਾਜ ਦੇ ਲਾਲਚੀ ਹੁੰਦੇ ਸਨ, ਹੁਣ ਤਾਂ ਕਈ ਮਾਪੇ ਧੀਆਂ ਦੀਆਂ ਕਮਾਈਆਂ ਦੇ ਲਾਲਚੀ ਹੋ ਗਏ ਨੇ।" ਨਿੰਮੋ ਨੇ ਵੀ ਆਪਣੀ ਸੋਚ ਦੱਸੀ। ਬਿੰਦੀ ਉਹਨਾਂ ਦੀਆਂ ਗੱਲਾਂ ਅਣਸੁਣੀਆਂ ਕਰਦੀ ਲਗਾਤਾਰ ਕੰਮ ਕਰ ਰਹੀ ਸੀ। ਕਾਫ਼ੀ ਚਿਰ ਕੈਨੇਡਾ ਵਿੱਚ ਰਹਿਣ ਕਰਕੇ ਭਾਵੇਂ ਉਸਦੇ ਰਹਿਣ-ਸਹਿਣ ਵਿੱਚ ਕੋਈ ਫ਼ਰਕ ਨਹੀਂ ਆਇਆ, ਪਰ ਵਿਚਾਰਾਂ ਵਿੱਚ ਥੋੜ੍ਹਾ-ਬਹੁਤਾ ਅੰਤਰ ਆ ਗਿਆ ਸੀ। ਇਸ ਲਈ ਉਸਨੇ ਇੱਕ ਵਾਰੀ ਆਪਣੀ ਮਾਂ ਤੋਂ ਸਿੱਧਾ ਪੁੱਛ ਲਿਆ, "ਬੀਬੀ, ਤੁਸੀਂ ਮੇਰੇ ਵਿਆਹ ਬਾਰੇ ਕੁਝ ਸੋਚਿਆ ਜਾਂ ਫਿਰ ਮੈਨੂੰ ਆਪ ਹੀ?" "ਨਾ-ਨਾ ਪੁੱਤ, ਚੰਗੇ ਘਰਾਂ ਦੀਆਂ ਕੁੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਦੀਆਂ।" ਮਾਂ ਨੇ ਪੂਰੀ ਗੱਲ ਸੁਣਨ ਤੋਂ ਪਹਿਲਾਂ ਹੀ ਕਹਿ ਦਿੱਤਾ। "ਵਿਆਹ ਤਾਂ ਤੇਰਾ ਅਸੀਂ ਗੱਜ-ਵੱਜ ਕੇ ਕਰਾਂਗੇ, ਬੱਸ ਧੀਰਜ ਰੱਖ ਜ਼ਰਾ।" ਧੀਰਜ ਰੱਖਦੀ ਬਿੰਦੀ ਕੰਮ ਤੋਂ ਛੁੱਟੀ ਵੀ ਘੱਟ ਹੀ ਕਰਦੀ। ਸਮੇਂ ਅਤੇ ਥਕਾਵਟ ਨੇ ਉਸਦੇ ਚਿਹਰੇ 'ਤੇ ਪਹਿਲਾਂ ਵਾਲੀ ਗੱਲ ਨਹੀਂ ਸੀ ਰਹਿਣ ਦਿੱਤੀ। ਉਸਦੀਆਂ ਅੱਖਾਂ ਆਲੇ-ਦੁਆਲੇ ਘੇਰੇ ਬਣਨ ਲੱਗ ਪਏ ਤੇ ਮੂੰਹ ਦੇ ਉੱਪਰ ਛਾਈਆਂ ਪੈ ਗਈਆਂ। ਕਦੀ ਇਹ ਸੋਚ ਉਸ ਉੱਤੇ ਭਾਰੂ ਹੋ ਜਾਂਦੀ ਕਿ ਨਾਲ ਕੰਮ ਕਰਦੀਆਂ ਕੁੜੀਆਂ ਦੀਆਂ ਗੱਲਾਂ ਠੀਕ ਹਨ, ਉਸਦੇ ਮਾਪੇ ਉਹਦੀ ਕਮਾਈ ਦੇ ਲਾਲਚੀ ਬਣ ਚੁੱਕੇ ਨੇ। ਕੰਮ 'ਤੇ ਪਹੁੰਚੀ ਬਿੰਦੀ ਨੂੰ ਗਿੰਦਰ ਕਹਿਣ ਲੱਗੀ, "ਤੈਨੂੰ ਆਖ਼ਰੀ ਵਾਰ ਰਿਸ਼ਤੇ ਲਈ ਕਹਿਣ ਲੱਗੀ ਹਾਂ। ਮੇਰੀ ਭੂਆ ਦਾ ਮੁੰਡਾ ਰਿਫਿਊਜੀ ਆਇਆ ਏ। ਬਹੁਤ ਹੀ ਚੰਗਾ ਹੈ, ਇੱਕ ਵਾਰੀ ਨਿਗਾਹ ਮਾਰ ਲੈ।" "ਅੱਛਾ, ਚੱਲ ਕਰ ਲੈ ਗੱਲ ਆਪਣੀ ਭੂਆ ਦੇ ਮੁੰਡੇ ਨਾਲ।" ਪਤਾ ਨਹੀਂ ਬਿੰਦੀ ਦੇ ਮੂੰਹੋਂ ਕਿਵੇਂ ਨਿਕਲ ਗਿਆ ਜਾਂ ਫਿਰ ਉਸ ਦੀ ਢਲਦੀ ਉਮਰ ਆਪ ਹੀ ਬੋਲ ਉੱਠੀ, "ਐਤਕੀਂ ਤੂੰ ਵਿਚੋਲਣ ਬਣ ਹੀ ਜਾ।" "ਤੂੰ ਵਿਚੋਲਣ ਬਣਾਉਣ ਵਾਲੀ ਤਾਂ ਬਣ।" ਗਿੰਦਰ ਨੇ ਸੋਟੀ ਥਾਂ 'ਤੇ ਵੱਜੀ ਦੇਖ ਕੇ ਕਿਹਾ। "ਤੂੰ ਦੱਸ, ਕਦੋਂ ਮਿਲਾਵਾਂ ਆਪਣੇ ਹੀਰੇ ਵਰਗੇ ਭਰਾ ਨਾਲ?" "ਆਉਂਦੇ ਵੀਕਐਂਡ 'ਤੇ ਕਰੀਏ ਮੁਲਾਕਾਤ?" "ਠੀਕ ਹੈ, ਤੂੰ 1 ਵਜੇ ਸਾਡੇ ਘਰ ਆ ਜਾਵੀਂ। ਮੈਂ ਤੇਰੇ ਘਰ ਨਹੀਂ ਆਉਣਾ, ਤੂੰ ਉਸਨੂੰ ਲੈ ਕੇ ਮੇਰੇ ਬੇਸਮੈਂਟ ਵਿੱਚ ਆ ਜਾਵੀਂ।" "ਕੋਈ ਨਹੀਂ, ਅਸੀਂ ਆ ਜਾਵਾਂਗੇ।" ਗਿੰਦਰ ਤਾਂ ਹਰ ਗੱਲ ਖੁਸ਼ੀ ਨਾਲ ਮੰਨ ਰਹੀ ਸੀ ਤਾਂ ਜੋ ਉਸਦੀ ਭੂਆ ਦਾ ਪੁੱਤ ਕਿਸੇ ਤਰ੍ਹਾਂ ਫਰੀ ਹੋ ਜਾਵੇ। ਐਤਵਾਰ ਨੂੰ ਗਿੰਦਰ ਮੁੰਡੇ ਨੂੰ ਲੈ ਕੇ ਬਿੰਦੀ ਦੇ ਬੇਸਮੈਂਟ 'ਤੇ ਜਾ ਪਹੁੰਚੀ। ਬਿੰਦੀ ਦੇ ਨਾਲ ਰਹਿੰਦੀ ਕੁੜੀ ਨੇ ਹੀ ਦਰਵਾਜ਼ਾ ਖੋਲ੍ਹਿਆ। ਬਿੰਦੀ ਸੰਗਦੀ ਜਿਹੀ ਕਮਰੇ ਤੋਂ ਬਾਹਰ ਆਈ। ਮੁੰਡਾ ਉਸਨੂੰ ਬਣਦਾ-ਠਣਦਾ ਲੱਗਿਆ। ਸਮੋਸੇ ਅਤੇ ਬਰਫ਼ੀ ਦੀਆਂ ਪਲੇਟਾਂ ਮੇਜ਼ ਦੇ ਉੱਪਰ ਰੱਖੀਆਂ ਤੇ ਸਤਿ ਸ੍ਰੀ ਅਕਾਲ ਬੁਲਾ ਕੇ ਕੁਰਸੀ 'ਤੇ ਬੈਠ ਗਈ। ਗਿੰਦਰ ਨੇ ਗੱਲ ਤੋਰੀ, "ਭਾਈ, ਹੁਣ ਮੈਂ ਤੁਹਾਨੂੰ ਆਹਮਣੇ-ਸਾਹਮਣੇ ਕਰ ਦਿੱਤਾ ਹੈ। ਤੁਸੀਂ ਆਪ ਹੀ ਇੱਕ ਦੂਜੇ ਦੀ ਪੁੱਛ-ਪੜਤਾਲ ਕਰ ਲਵੋ। ਤੁਸੀਂ ਕਿਹੜੇ ਕਾਲਜ ਵਿੱਚ ਪੜ੍ਹੇ ਹੋ?" ਮੁੰਡੇ ਨੇ ਸਵਾਲ ਕੀਤਾ। "ਮੈਂ ਤਾਂ ਦਸਵੀਂ ਤੱਕ ਹੀ ਪੜ੍ਹੀ ਹਾਂ।" ਇਸ ਤਰ੍ਹਾਂ ਹੋਰ ਦੋ-ਚਾਰ ਰਸਮੀ ਗੱਲਾਂ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਮੁੰਡਾ 3 ਸਾਲ ਬਿੰਦੀ ਤੋਂ ਛੋਟਾ ਹੈ। ਚਾਹ-ਪਾਣੀ ਪੀਣ ਤੋਂ ਬਾਅਦ ਜੂਠੇ ਭਾਂਡੇ ਚੁੱਕ ਕੇ ਬਿੰਦੀ ਕਿਚਨ ਦੇ ਵਿੱਚ ਚਲੀ ਗਈ। ਉਸਦੇ ਜਾਣ ਤੋਂ ਬਾਅਦ ਮੁੰਡੇ ਨੇ ਹੌਲੀ ਜਿਹੀ ਗਿੰਦਰ ਨੂੰ ਕਿਹਾ, "ਭੈਣ, ਕੁੜੀ ਤਾਂ ਠੀਕ ਹੈ। ਜਿੰਨੀ ਉਮਰ ਦੀ ਤੂੰ ਦੱਸਦੀ ਸੀ, ਉਸ ਤੋਂ ਵੀ ਕਾਫ਼ੀ ਵੱਡੀ ਲੱਗਦੀ ਹੈ।"
ਤੂੰ ਉਮਰ ਦੇਖਣੀ ਹੈ ਜਾਂ ਕੈਨੇਡਾ ਵਿੱਚ ਪੱਕਾ ਹੋਣਾ ਐ? ਇਹ ਵੀ ਠੀਕ ਹੈ, ਫੇਰ ਤੂੰ ਕਰ ਦੇ ਹਾਂ, ਬਾਕੀ ਬਾਅਦ ਵਿੱਚ ਦੇਖੀ ਜਾਊਗੀ।" ਬਿੰਦੀ ਨੂੰ ਗਿੰਦਰ ਨੇ ਦੱਸਿਆ। "ਕੁੱਕੂ ਕਹਿੰਦਾ ਹੈ ਕਿ ਉਸ ਲਈ ਸਭ ਕੁਝ ਠੀਕ ਹੈ।" ਮੁੰਡੇ ਦਾ ਨਾਮ ਕੁੱਕੂ ਸੀ। "ਹੁਣ ਤੂੰ ਦੱਸ, ਮੈਨੂੰ ਇੱਕ ਵਾਰ ਇੰਡੀਆ ਨੂੰ ਫ਼ੋਨ ਕਰਨਾ ਪੈਣਾ ਐ।" "ਹਾਂ ਭਾਈ, ਤੂੰ ਆਪਣੇ ਮਾਪਿਆਂ ਨੂੰ ਫ਼ੋਨ ਕਰ ਦੇਵੀਂ। ਉਹ ਭੂਆ ਦੇ ਪਿੰਡ ਜਾ ਕੇ ਆਪਣੀ ਤਸੱਲੀ ਕਰ ਲੈਣ।" "ਤਸੱਲੀ ਦੀ ਤਾਂ ਕੋਈ ਗੱਲ ਨਹੀਂ, ਮੇਰਾ ਮਤਲਬ ਬਈ ਇੱਕ ਵਾਰੀ।" "ਮੈਂ ਸਮਝ ਗਈ ਤੇਰੀ ਗੱਲ।" ਗਿੰਦਰ ਨੇ ਵਿੱਚੋਂ ਹੀ ਟੋਕਦੇ ਕਹਿ ਦਿੱਤਾ। "ਏਦਾਂ ਦੇ ਕੰਮਾਂ ਵਿੱਚ ਮਾਪਿਆਂ ਦੀ ਸਲਾਹ ਵੀ ਲੈਣੀ ਚਾਹੀਦੀ ਹੈ। ਵੈਸੇ ਅਗਲੇ ਮਹੀਨੇ ਮੈਂ ਵੀ ਪੰਜਾਬ ਜਾ ਰਹੀ ਹਾਂ।" ਬਿੰਦੀ ਦੇ ਨਾਲ ਰਹਿੰਦੀ ਬੇਸਮੈਂਟ ਵਾਲੀ ਕੁੜੀ ਨੇ ਕਿਹਾ। "ਮੈਂ ਤੁਹਾਡੇ ਪਿੰਡ ਜਾ ਕੇ ਸਾਰੀ ਗੱਲ ਦੱਸ ਦੇਵਾਂਗੀ। ਜਿਵੇਂ ਤੁਹਾਨੂੰ ਚੰਗਾ ਲੱਗੇ ਉਸੇ ਤਰ੍ਹਾਂ ਹੀ ਕਰ ਲੈਣਾ।" ਜਿੰਦਰ ਨੇ ਕਿਹਾ। "ਫੇਰ ਸਾਨੂੰ ਛੇਤੀ ਦੱਸ ਦਿਓ।" ਛੇਤੀ ਹੀ ਗਿੰਦਰ ਕੁੱਕੀ ਨੂੰ ਨਾਲ ਲੈ ਕੇ ਚਲੀ ਗਈ। ਬਿੰਦੀ ਨੂੰ ਦੇਖਣ ਤੋਂ ਬਾਅਦ ਮੁੰਡਾ ਚੰਗਾ ਲੱਗਿਆ, ਪਰ ਵਿੱਚੋਂ ਉਸਦਾ ਮਨ ਵੀ ਡਰਦਾ ਸੀ ਕਿ ਕੋਈ ਧੋਖਾ ਹੀ ਨਾ ਹੋ ਜਾਵੇ। ਗਿੰਦਰ ਨੇ ਉਸਨੂੰ ਕਿਹਾ ਸੀ ਕਿ ਅਜੇ ਕੰਮ ਤੇ ਰਿਸ਼ਤੇ ਬਾਰੇ ਗੱਲ ਨਾ ਕਰੇ। ਭਾਵੇਂ ਗਿੰਦਰ ਨੇ ਮਨ੍ਹਾ ਕੀਤਾ ਸੀ, ਫੇਰ ਵੀ ਬਿੰਦੀ ਨੇ ਸੀਤੋ ਨੂੰ ਸਭ ਕੁਝ ਦੱਸ ਦਿੱਤਾ ਅਤੇ ਨਾਲ ਹੀ ਆਪਣਾ ਸ਼ੱਕ ਵੀ ਜ਼ਾਹਿਰ ਕੀਤਾ। "ਸੀਤੋ, ਮੁੰਡਾ ਦੇਖਣ ਨੂੰ ਤਾਂ ਚੰਗਾ ਲੱਗਦੈ, ਹੋਰ ਨਾ ਪੱਕਾ ਹੋ ਕੇ ਮੈਨੂੰ ਧੋਖਾ ਦੇ ਜਾਵੇ।" "ਇਸ ਬਾਰੇ ਤਾਂ ਕੋਈ ਕੁਝ ਵੀ ਨਹੀਂ ਕਹਿ ਸਕਦਾ।" ਸੀਤੋ ਨੇ ਜਵਾਬ ਦਿੱਤਾ। "ਪੰਜਾਬ ਤੋਂ ਕਿੰਨੇ ਮੁੰਡੇ-ਕੁੜੀਆਂ ਇੱਧਰ ਆਉਣ ਦੀ ਖ਼ਾਤਰ ਖੁਸ਼ੀ-ਖੁਸ਼ੀ ਵਿਆਹ ਕਰ ਲੈਂਦੇ ਨੇ, ਤੈਨੂੰ ਪਤਾ ਹੀ ਐ। ਕਈ ਫੇਰ ਇੱਧਰ ਆ ਕੇ ਕੀ ਕਰਦੇ ਨੇ? ਇੱਧਰ ਆ ਕੇ ਫੇਰ ਉਹ ਸ਼ਕਲਾਂ, ਉਮਰਾਂ ਤੇ ਰੰਗ-ਰੂਪ ਨੂੰ ਕੋਖਣ ਲੱਗ ਪੈਂਦੇ ਨੇ।" ਬਿੰਦੀ ਨੇ ਨਾਲ ਹੀ ਬਰੈੱਡ ਵਾਲੇ ਰੈਕ ਨੂੰ ਏਡੀ ਜ਼ੋਰ ਦੀ ਧੱਕ ਕੇ ਪਰ੍ਹਾਂ ਕੀਤਾ, ਜਿਵੇਂ ਧੋਖਾ ਦੇਣ ਵਾਲਿਆਂ ਤੇ ਗੁੱਸਾ ਰੈਕ 'ਤੇ ਹੀ ਲਾਇਆ ਹੋਵੇ। "ਤੈਨੂੰ ਆਪਣਾ ਘਰ ਵਸਾਉਣ ਲਈ ਰਿਸਕ ਤਾਂ ਲੈਣਾ ਹੀ ਪੈਣਾ ਹੈ।" ਸੀਤੋ ਨੇ ਬਰੈੱਡਾਂ ਵਾਲੇ ਓਵਨ ਦਾ ਬਟਨ ਦਬਾਉਂਦੀ ਨੇ ਕਿਹਾ। "ਵੈਸੇ ਅੱਜ-ਕੱਲ੍ਹ ਬਹੁਤੇ ਵਿਆਹ ਵਿੱਚ ਰਿਸਕ ਹੀ ਹੁੰਦਾ ਹੈ, ਤੇਰੀ ਤਾਂ ਉਮਰ ਹੀ।" ਬਾਕੀ ਗੱਲ ਸੀਤੋ ਨੇ ਮੂੰਹ ਵਿੱਚ ਹੀ ਰੱਖ ਲਈ, ਜਿਵੇਂ ਉਸਨੂੰ ਡਰ ਹੀ ਹੋਵੇ ਜ਼ਿਆਦਾ ਉਮਰ ਕਹਿਣ 'ਤੇ ਬਿੰਦੀ ਗੁੱਸਾ ਹੀ ਨਾ ਕਰ ਲਵੇ। ਗੱਲ ਪਲਟਣ ਲਈ ਉਸ ਨੇ ਫੇਰ ਕਿਹਾ, "ਚੱਲ ਤੂੰ ਕਿਸੇ ਵੀ ਗੱਲ ਦੀ ਵਰੀ ਮੀਨਜ਼ ਫ਼ਿਕਰ ਨਾ ਕਰ। ਆਪਣੇ ਪਿੰਡ ਫ਼ੋਨ ਕਰਕੇ ਘਰਦਿਆਂ ਦੀ ਸਲਾਹ ਜ਼ਰੂਰ ਲੈ ਲਵੀਂ। ਐਤਕੀਂ ਤਾਂ ਭਾਵੇਂ ਉਹ ਨਾਂਹ ਵੀ ਕਰਨ, ਪਰ ਮੈਂ ਹਾਂ ਹੀ ਕਰ ਦੇਣੀ ਐ।" ਬਿੰਦੀ ਨੇ ਆਪਣੇ ਮਨ ਹੀ ਮਨ ਵਿੱਚ ਕਿਹਾ, "ਬਥੇਰੀ ਵਾਰ ਉਹਨਾਂ ਨੂੰ ਪੁੱਛਿਐ, ਹੋਰ ਕਿੰਨੀ ਕੁ ਢੀਠ ਬਣ ਜਾਵਾਂ।"
ਉਹੋ ਹੀ ਗੱਲ ਹੋਈ ਜਦੋਂ ਬਿੰਦੀ ਨੇ ਫ਼ੋਨ ਕੀਤਾ, ਘਰਦਿਆਂ ਦਾ ਜਵਾਬ ਸੀ, "ਅਸੀਂ ਤਾਂ ਸ਼ਹਿਰ ਕੋਠੀ ਬਣਾਉਣੀ ਸ਼ੁਰੂ ਕੀਤੀ ਹੋਈ ਐ। ਸਾਡਾ ਖ਼ਿਆਲ ਸੀ ਕਿ ਕੋਠੀ ਪੂਰੀ ਹੋਣ ਤੋਂ ਬਾਅਦ ਅਸੀਂ ਤੇਰੇ ਲਈ ਵਧੀਆ ਰਿਸ਼ਤਾ ਲੱਭ ਕੇ ਨਵੀਂ ਕੋਠੀ ਵਿੱਚ ਤੇਰਾ ਵਿਆਹ ਕਰਾਂਗੇ।" ਇਹ ਗੱਲ ਸੁਣ ਕੇ ਬਿੰਦੀ ਨੂੰ ਐਨਾ ਗੁੱਸਾ ਆਇਆ ਕਿ ਉਸਨੇ ਹੌਲੀ ਜਿਹੀ ਸਿਰਫ਼ ਇਹ ਹੀ ਕਿਹਾ ਕਿ ਕੋਈ ਨਹੀਂ, ਤੁਸੀਂ ਆਪਣੀ ਕੋਠੀ ਪੂਰੀ ਕਰ ਲਓ, ਬਾਕੀ ਗੱਲ ਮੈਂ ਫੇਰ ਕਿਤੇ ਕਰ ਲਵਾਂਗੀ। ਨਾਲ ਹੀ ਫ਼ੋਨ ਰੱਖ ਦਿੱਤਾ। ਬਿੰਦੀ ਨੇ ਆਪਣੇ ਕੋਲੋਂ ਗੱਲ ਬਣਾ ਕੇ ਗਿੰਦਰ ਨੂੰ ਫ਼ੋਨ ਕਰ ਦਿੱਤਾ ਕਿ ਘਰਦਿਆਂ ਨਾਲ ਗੱਲ ਹੋ ਗਈ ਹੈ, ਉਹਨਾਂ ਨੇ ਕਿਹਾ ਹੈ ਕਿ ਜਿਵੇਂ ਤੇਰੀ ਮਰਜ਼ੀ ਤੂੰ ਉਵੇਂ ਹੀ ਕਰ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਗਿੰਦਰ ਨੇ ਮਹੀਨੇ ਦੇ ਅੰਦਰ ਹੀ ਨੱਠ-ਭੱਜ ਕਰਕੇ ਦੋ-ਚਾਰ ਬੰਦੇ ਗੁਰਦੁਆਰੇ ਸੱਦ ਕੇ ਬਿੰਦੀ ਤੇ ਕੁੱਕੂ ਦਾ ਵਿਆਹ ਕਰਵਾ ਦਿੱਤਾ। ਥੋੜ੍ਹਾ ਚਿਰ ਤਾਂ ਵਿਆਹ ਬਹੁਤ ਵਧੀਆ ਚੱਲਿਆ, ਪਰ ਜਿਉਂ-ਜਿਉਂ ਹੀ ਕੁੱਕੂ ਪੱਕਾ ਹੋਇਆ, ਤਿਉਂ ਉਸ ਨੂੰ ਕੈਨੇਡਾ ਲੱਗਣ ਲੱਗ ਪਿਆ। ਬਿੰਦੀ ਭਾਵੇਂ ਉਸ ਤੋਂ 3 ਸਾਲ ਵੱਡੀ ਸੀ, ਪਰ ਉਸ ਨੂੰ 10 ਸਾਲ ਵੱਡੀ ਕਹਿਣ ਲੱਗਿਆ। ਬਿੰਦੀ ਬਾਹਰ ਕੰਮ ਕਰਕੇ ਆ ਕੇ ਘਰ ਦਾ ਵੀ ਸਾਰਾ ਕੰਮ ਕਰੇ, ਕੁੱਕੂ ਪਾਣੀ ਦਾ ਗਲਾਸ ਵੀ ਆਪ ਨਾ ਭਰੇ। ਪਰ ਬਿੰਦੀ ਨੇ ਫੇਰ ਵੀ ਆਪਣਾ ਘਰ ਬਣਾਈ ਰੱਖਣ ਲਈ ਪੂਰਾ ਯਤਨ ਕੀਤਾ। ਕੁੱਕੂ ਨੇ ਵਿੱਚੋਂ-ਵਿੱਚ ਇਰਾਦਾ ਕਰ ਲਿਆ ਸੀ ਕਿ ਬਿੰਦੀ ਨੂੰ ਤਲਾਕ ਦੇ ਕੇ ਪੰਜਾਬ ਤੋਂ ਹਲਕੀ ਜਿਹੀ ਸੋਹਣੀ ਸੁਨੱਖੀ ਕੁੜੀ ਲੈ ਕੇ ਆਵਾਂਗਾ। ਬਿੰਦੀ ਨੇ ਗਿੰਦਰ ਕੋਲ ਸ਼ਿਕਾਇਤ ਕੀਤੀ ਕਿ ਕੁੱਕੂ ਉਸਨੂੰ ਬਿਨਾਂ ਵਜ੍ਹਾ ਤੰਗ ਕਰਦਾ ਰਹਿੰਦਾ ਹੈ। ਗਿੰਦਰ ਨੇ ਦੋ-ਚਾਰ ਵਾਰੀ ਗੱਲ ਕੁੱਕੂ ਨਾਲ ਵੀ ਕੀਤੀ, ਪਰ ਉਸ 'ਤੇ ਕੋਈ ਅਸਰ ਨਾ ਹੋਇਆ। ਅਗਲੀ ਵਾਰ ਬਿੰਦੀ ਨੇ ਫ਼ੋਨ ਕੀਤਾ ਤਾਂ ਉਸਨੇ ਵੀ ਸਾਫ਼ ਜਵਾਬ ਦੇ ਦਿੱਤਾ, "ਭਾਈ ਮੈਂ ਕੀ ਕਰ ਸਕਦੀ ਹਾਂ ਹੁਣ, ਇਹ ਤਾਂ ਕੁੱਕੂ ਦੀ ਮਰਜ਼ੀ ਹੈ ਕਿ ਉਸਨੇ ਕੀ ਕਰਨਾ ਐ।" ਇਹ ਸੁਣ ਕੇ ਬਿੰਦੀ ਨੂੰ ਬੜਾ ਹੀ ਗੁੱਸਾ ਚੜ੍ਹ ਗਿਆ। ਭਰੀ ਪੀਤੀ ਗਿੰਦਰ ਨੂੰ ਕਹਿਣ ਲੱਗੀ, "ਜਦੋਂ ਭਰਾ ਪੱਕਾ ਕਰਵਾਉਣਾ ਸੀ, ਉਦੋਂ ਕੀਹਦੀ ਮਰਜ਼ੀ ਚੱਲੀ ਸੀ? ਸ਼ੁਕਰ ਕਰ ਤੇਰਾ ਸੰਜੋਗ ਤਾਂ ਬਣਾ ਤਾ, ਨਹੀਂ ਤਾਂ ਹੋਰ ਤੈਨੂੰ ਅੱਧ-ਬੁੱਢ ਨੂੰ ਕੌਣ ਲੈਣ ਲੱਗਿਆ ਸੀ? ਹੁਣ ਤੈਨੂੰ ਅੱਧ-ਬੁੱਢ ਦਿਸਦੀ ਆਂ ਮੈਂ? ਜਦੋਂ ਮੇਰੇ ਮਗਰ-ਮਗਰ ਰਿਸ਼ਤੇ ਲਈ ਫਿਰਦੀ ਸੀ, ਚੇਤਾ ਭੁੱਲ ਗਈ? ਤੂੰ ਤਾਂ ਜਿਉਂ ਹੂਰ-ਪਰੀ ਐਂ, ਤੇਰੇ ਮਗਰ ਫਿਰਦੀ ਸਾਂ। ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ।" ਕਾਫ਼ੀ ਦੇਰ ਇੱਕ ਦੂਜੇ ਨੂੰ ਮਿਹਣੋ-ਮਿਹਣੀ ਹੁੰਦੀਆਂ ਰਹੀਆਂ, ਪਰ ਗੱਲ ਕਿਸੇ ਯਤਨ ਨਾਲ ਵੀ ਸਿਰੇ ਨਾ ਚੜ੍ਹੀ, ਸਗੋਂ ਵਿਗੜ ਗਈ। ਕੁੱਕੂ ਛੇਤੀ ਹੀ ਬਿੰਦੀ ਵਾਲੀ ਬੇਸਮੈਂਟ ਛੱਡ ਕੇ ਕਿਤੇ ਹੋਰ ਚਲਿਆ ਗਿਆ। ਬਿੰਦੀ ਨੂੰ ਕੁਝ ਪਤਾ ਨਾ ਲੱਗੇ ਕਿ ਉਹ ਆਪਣੀ ਮਦਦ ਲਈ ਕਿਸੇ ਨੂੰ ਆਵਾਜ਼ ਮਾਰੇ। ਕੰਮ 'ਤੇ ਜਾਣ ਨੂੰ ਵੀ ਉਸਦਾ ਦਿਲ ਨਾ ਕਰੇ, ਕਿਹੜਾ ਮੂੰਹ ਲੈ ਕੇ ਜਾਵੇ? ਉਸਨੇ ਕੰਮ 'ਤੇ ਫ਼ੋਨ ਕਰਕੇ ਦੱਸਿਆ ਕਿ ਉਹ ਬਿਮਾਰ ਹੈ, ਇੱਕ ਵੀਕ 'ਤੇ ਕੰਮ 'ਤੇ ਨਹੀਂ ਆ ਸਕਦੀ।
ਗਿੰਦਰ ਨੂੰ ਉਸ ਦੇ ਖ਼ਿਲਾਫ਼ ਪ੍ਰਚਾਰ ਕਰਨ ਦਾ ਮੌਕਾ ਮਿਲ ਗਿਆ। ਕਦੀ ਸੋਚਦੀ ਮਾਸੀ ਦਾ ਦੱਸਿਆ ਰਿਸ਼ਤਾ ਕਰ ਲੈਂਦੀ ਤਾਂ ਸ਼ਾਇਦ ਦੁੱਖ ਨਾ ਪਾਉਂਦੀ। ਮਾਸੀ ਵੀ ਉਸਦੇ ਨਾਲ ਇਸ ਕਰਕੇ ਹੀ ਗੁੱਸੇ ਹੋਈ ਸੀ। ਮਾਪਿਆਂ ਨਾਲ ਉਸਦੀ ਉਦੋਂ ਹੀ ਟੁੱਟ ਗਈ ਸੀ ਜਦੋਂ ਉਸਨੇ ਆਪਣੇ ਮਾਪਿਆਂ ਨੂੰ ਦੱਸਿਆ ਕਿ ਉਸਨੇ ਵਿਆਹ ਕਰਵਾ ਲਿਆ ਹੈ, ਤਾਂ ਉਸਦੇ ਪਿਓ ਨੇ ਉਸ ਵੇਲੇ ਗੁੱਸੇ ਵਿੱਚ ਕਹਿ ਦਿੱਤਾ, "ਅੱਜ ਤੋਂ ਤੂੰ ਸਾਡੇ ਲਈ ਮਰ ਗਈ ਤੇ ਅਸੀਂ ਤੇਰੇ ਲਈ ਮਰ ਗਏ।" ਬਾਕੀ ਹਿੱਸਾ ਕਹਾਣੀ ਦਾ ਅਗਲੇ ਭਾਗ ਵਿੱਚ ਲੈ ਕੇ ਆਵਾਂਗੇ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।